ਕਈ ਸਮੇਂ ਐਸੇ ਹੁੰਦੇ ਜਿਨ੍ਹਾਂ ਦਾ ਫਲ ਜ਼ਿਆਦਾ ਹੁੰਦਾ। ਜਿਵੇਂ ਅੱਜ ਪੂਰਨਮਾਸ਼ੀ ਦਾ ਦਿਹਾੜਾ, ਇਹ ਸਾਲ ਵਿੱਚ 12 ਆਉਂਦੀਆਂ ਪੂਰਨਮਾਸ਼ੀਆਂ, ਪਰ ਇਹਦੇ ਵਿੱਚ ਚੰਦਰ ਗ੍ਰਹਿਣ ਇੱਕੋ ਵਾਰੀ ਆਉਂਦਾ। ਹੁਣ ਫਰਕ ਕੀ ਹੈ? ਕਈ ਸਮੇਂ ਐਸੇ ਹੁੰਦੇ ਜਿਵੇਂ ਦੀਵਾਲੀ ਦੀ ਰਾਤ ਹੁੰਦੀ ਹੈ ਜਾਂ ਚੰਦਰ ਗ੍ਰਹਿਣ ਹੁੰਦਾ। ਇੱਕ ਸ਼ਬਦ ਨੂੰ ਕੋਈ ਸਿੱਧ ਕਰਨ ਲੱਗੇ ਕਈ ਵਾਰੀ 40 ਦਿਨ ਵੀ ਲੱਗ ਜਾਂਦੇ, 6 ਮਹੀਨੇ ਵੀ ਲੱਗ ਜਾਂਦੇ, ਸਾਲ ਵੀ ਲੱਗ ਜਾਂਦਾ, ਸਵਾ ਸਾਲ ਵੀ ਲੱਗ ਜਾਂਦਾ। ਇਹ ਜਿਹੜੇ ਦਿਨ ਹੁੰਦੇ ਸਾਧ ਸੰਗਤ, ਜੇ ਤੁਸੀਂ ਇੱਕ ਮਾਲਾ ਮੂਲ ਮੰਤਰ ਦੀ ਕਰ ਲਈ, ਤੁਸੀਂ ਭਾਵੇਂ ਚਾਹੋ ਭਾਵੇਂ ਨਾ ਚਾਹੋ, ਸਿੱਧੀ ਤੁਹਾਨੂੰ ਮਿਲ ਜਾਣੀ। ਗੱਜ ਕੇ ਆਖੋ ਸਤਿਨਾਮ ਜਿਹੜੇ ਆਪਾਂ ਪੰਜ ਸ਼ਬਦ ਪੜ੍ਹਦੇ ਆ, ਇੱਕ ਇੱਕ ਮਾਲਾ ਕਰ ਲਓ।
ਸ੍ਰੀ ਵਾਹਿਗੁਰੂ।
ਨਾਮ ਤਾਂ ਰੋਜ਼ ਹੀ ਜਪਣਾ ਚਾਹੀਦਾ, ਪਰ ਇਹ ਵੇਲਾ ਹੁੰਦਾ ਜੇ ਤੁਸੀਂ